ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ ਵੱਖ-ਵੱਖ ਪੋਸਟਾਂ ਜਾਰੀ ਕੀਤੀਆਂ ਗਈਆਂ, ਜਿਨ੍ਹਾਂ ਦੇ ਲਈ ਸਿੱਧੀ ਇੰਟਰਵਿਊ ਹੋਊਗੀ। ਬਹੁਤ ਵਧੀਆ ਮੌਕਾ ਸਿੱਧੀ ਇੰਟਰਵਿਊ ਦੇ ਥਰੂ ਸਿਲੈਕਸ਼ਨ ਲੈਣ ਦਾ ਪੋਸਟਾਂ ਦੇ ਲਈ। ਤਾਂ ਪੂਰਾ ਅਪਡੇਟ, ਪੂਰੀ ਜਾਣਕਾਰੀ ਆਪਾਂ ਵੀਡੀਓ 'ਚ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸਜ਼ ਫਰੀਦਕੋਟ ਵੱਲੋਂ ਵੱਖ-ਵੱਖ ਪੋਸਟਾਂ ਜਾਰੀ ਕੀਤੀਆਂ ਗਈਆਂ, ਸਿੱਧੀ ਇੰਟਰਵਿਊ ਦੇ ਥਰੂ ਸਿਲੈਕਸ਼ਨ ਰਹਿਣ ਵਾਲੀ ਹੈ। ਤਾਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ। ਤਾਂ ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ। ਪ੍ਰੋਫੈਸਰ ਕੰਸਲਟੈਂਟ ਤਿੰਨ ਪੋਸਟਾਂ ਹੈ ਜੀ, ਜਿਹਦੇ ਲਈ ਯੋਗਤਾ post graduate in concerned discipline ਤੁਹਾਡੀ ਯੋਗਤਾ ਮੰਗੀ ਗਈ ਹੈ। 10 ਸਾਲਾਂ ਦਾ ਤਜਰਬਾ ਮੰਗਿਆ ਗਿਆ ਸੰਬੰਧਿਤ ਖੇਤਰ ਦਾ ਤੇ ਸੈਲਰੀ ਇਹਨਾਂ ਵੱਲੋਂ 1,25,000 ਜਾਂ ਐਜ਼ ਪਰ ਸਕੇਲ ਲਿਖਿਆ ਗਿਆ ਜੀ। ਨੈਕਸਟ ਹੈ ਜੀ associate professor senior project officer, ਦੋ ਪੋਸਟਾਂ ਜੀ। Post graduate in concerned discipline ਲਿਖਿਆ ਗਿਆ ਤੇ 8 ਸਾਲ ਦਾ ਤਜਰਬਾ ਸੰਬੰਧਿਤ ਖੇਤਰ ਦਾ। ਸੈਲਰੀ ਇਹਦੇ ਲਈ 1,10,000 ਜਾਂ ਐਜ਼ ਪਰ ਸਕੇਲ। ਨੈਕਸਟ ਹੈ ਜੀ assistant professor technical officer research officer, ਦੋ ਪੋਸਟਾਂ ਜੀ। ਯੋਗਤਾ ਇਹਨਾਂ ਵੱਲੋਂ post graduate in concerned discipline, 4 ਸਾਲ ਦਾ ਤਜਰਬਾ ਮੰਗਿਆ ਗਿਆ ਜੀ ਸੰਬੰਧਿਤ ਖੇਤਰ ਦਾ ਤੇ ਸੈਲਰੀ 75,000 ਰੁਪਇਆ ਜਾਂ ਐਜ਼ ਪਰ ਸਕੇਲ ਇਹਨਾਂ ਵੱਲੋਂ ਲਿਖਿਆ ਗਿਆ ਜੀ। ਤਾਂ ਯੋਗ ਉਮੀਦਵਾਰ ਇਹਨਾਂ ਯੋਗਤਾਵਾਂ ਦੇ ਅਨੁਸਾਰ ਇੰਟਰਵਿਊ ਦੇ ਸਕਦੇ ਹੋ ਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ, ਇਹਨਾਂ ਦੇ ਲਈ ਇੰਟਰਵਿਊ ਦੇਣ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਆਪਦਾ ਇੱਕ ਨਾਨ ਰਿਫੰਡੇਬਲ ਇੱਕ ਡਰਾਫਟ ਬਣਾਉਣਾ ਦਾ ਦੀ Registrar, Baba Farid University of Health Science Faridkot ਦੇ ਪੱਖ ਦੇ ਵਿੱਚ, ਜੋ ਕਿ ਪੇਏਬਲ ਐਟ ਫਰੀਦਕੋਟ ਹੋਣਾ ਚਾਹੀਦਾ ਹੈ। ਜਨਰਲ ਕੈਟਾਗਰੀ ਦੇ ਲਈ ਜੋ ਇਹ ਡਰਾਫਟ ਹੈ 1770 ਰੁਪਏ ਦਾ ਹੋਣਾ ਚਾਹੀਦਾ ਜੀ ਤੇ ਐਸਸੀ ਕੈਟਾਗਰੀ ਦੇ ਲਈ 885 ਰੁਪਏ ਦਾ ਇਹ ਜੋ ਡਰਾਫਟ ਹੈ ਰੱਖਿਆ ਗਿਆ। ਤਾਂ ਸੰਬੰਧਿਤ ਕੈਂਡੀਡੇਟ ਇਹ ਡਰਾਫਟ ਜ਼ਰੂਰ ਬਣਾਉਣ ਇੰਟਰਵਿਊ ਦੇ ਵਿੱਚ ਸ਼ਾਮਲ ਹੋਣ ਦੇ ਲਈ। ਤੇ ਤਾਂ ਇਹ ਜੋ ਇੰਟਰਵਿਊ ਹੈ ਜੀ, Committee room, Baba Farid University of Health Science Faridkot ਵਿਖੇ ਰਹਿਣ ਵਾਲੀ ਹੈ। ਰਿਪੋਰਟਿੰਗ ਟਾਈਮ ਤੁਹਾਡਾ 9 ਵਜੇ ਦਾ ਸਵੇਰੇ ਜੀ। 9 ਜਨਵਰੀ 2024 ਨੂੰ ਇਹ ਜੋ ਇੰਟਰਵਿਊ ਹੈ ਰਹਿਣ ਵਾਲਾ। ਤਾਂ ਬਹੁਤ ਵਧੀਆ ਮੌਕਾ ਹੈ ਸਿੱਧੀ ਇੰਟਰਵਿਊ ਦੇ ਥਰੂ ਸਿਲੈਕਸ਼ਨ ਲੈਣ ਦਾ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਚੈਨਲ ਨੂੰ ਦੇਖਦੇ ਰਿਹਾ ਕਰੋ। ਧੰਨਵਾਦ ਜੀ।